ਪੰਜਾਬ ਦੀ ਖੇਹ ਨਾਲ ਭਲਾ ਕਰਨਾ ਹੈ। ਇਹਨਾਂ ਦੇ ਇੱਕ ਪੁਰਾਣਾ ਲੀਡਰ ਹੈ ਜਿਹੜਾ ਵਾਪਸ ਆਇਆ, ਉਹਦੀ ਅਖਬਾਰ ਦੀ ਕਟਿੰਗ, ਉਹਦਾ ਆਪ ਦਾ ਬਿਆਨ ਹੈ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਪੋਸ਼ਾਕ ਉਹ ਸਾਧ ਕੋਲ ਲੈ ਕੇ ਕੌਣ ਗਿਆ ਸੀ। ਉਹ ਲੀਡਰ ਕਹਿੰਦਾ ਕਿ ਮੈਂ ਤਾਂ ਉਸ ਪਾਰਟੀ 'ਚ ਜ਼ਿੰਦਗੀ 'ਚ ਵਾਪਸ ਹੀ ਨਹੀਂ ਜਾਣਾ ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੋਹੀਨ ਹੋਈ ਹੈ। ਤੇ ਅੱਜ ਕੀ ਹੋ ਗਿਆ ਸੀ ਯਾਰ? ਸਿੱਖ ਕੌਮ ਇਹੋ ਜਿਹੀ ਕੌਮ ਥੋੜਾ ਸੀ। ਉਸ ਕੌਮ ਦੇ ਜਿੱਥੇ ਜਰਨੈਲ ਹੀ ਇਹੋ ਜਿਹੇ ਹੋਣਗੇ, ਉਹ ਕੌਮ ਕਿਵੇਂ ਸਟੈਬਲਿਸ਼ ਹੋਊਗੀ?
ਹੂੰ
ਜਿਸ ਕੌਮ ਦੇ ਲੀਡਰ ਨੂੰ ਇਹ ਫਿਕਰ ਹੋਵੇ ਕਿ ਮੇਰੀ ਤੇ ਮੇਰੇ ਪੁੱਤਰ ਦੀ ਜਿਹੜੀ ਕੁਰਸੀ ਬਚ ਜੇ, ਮੇਰੇ ਤੇ ਮੇਰੇ ਪੁੱਤਰ ਨੂੰ ਰਾਜ ਮਿਲ ਜੇ, ਸਾਡੇ ਵੱਲ ਢੱਠੇ ਖੂਹ ਜਾਵੇ ਇਹ ਧਰਮ ਤੇ ਸਾਡੇ ਵੱਲ ਢੱਠੇ ਖੂਹ ਜਾਵੇ ਇਹ ਪੰਜਾਬ।
ਵਰਕਰ ਕਹਿੰਦੇ ਆ ਕਿ ਜਲਦ ਸਾਡਾ ਬੀਜੇਪੀ ਨਾਲ ਸਮਝੌਤਾ ਹੋਣ ਜਾ ਰਿਹਾ ਤੇ ਸਮਝੌਤੇ ਤੋਂ ਬਾਅਦ ਸਰਕਾਰ ਸਾਡੀ ਪੱਕੀ ਹੈ।
ਮੈਂ ਕਹਿਣਾ ਜ਼ਿੰਦਗੀ 'ਚ ਨਹੀਂ ਆਉਂਦੀ ਜੀ, ਜਿੰਨਾ ਮਰਜ਼ੀ ਲਿਖਾ ਲਓ, ਇਹ ਨਹੀਂ ਦੁਬਾਰਾ ਆਉਂਦੀ। ਇਹ ਲੋਕ ਮਰਾ ਦਿੰਦੇ, ਜਿਹੜਾ ਇਹਨਾਂ ਦੇ ਖਿਲਾਫ ਬੋਲਦਾ ਕਿਸੇ ਨੂੰ ਜ਼ਹਿਰ ਦਿੰਦੇ ਨੇ, ਕਿਸੇ ਦਾ ਐਕਸੀਡੈਂਟ ਕਰਾਉਂਦੇ ਨੇ, ਕਿਸੇ ਨੂੰ ਗੋਲੀ ਮਰਾਉਂਦੇ ਨੇ, ਪਰ ਕਿੰਨਿਆਂ ਕੁ ਨੂੰ ਮਰਾ ਲਓਗੇ? ਆਖਰ ਤਾਂ ਮੌਤ ਤਾਂ ਤੁਹਾਡੇ ਨੂੰ ਹੀ ਆਉਣੀ ਹੈ। ਸਰਦਾਰ ਸਿਮਰਨਜੀਤ ਸਿੰਘ ਮਾਨ ਆ ਯਾਰ, ਤੁਹਾਡੀ ਕੌਮ ਲਈ ਬੋਲਦਾ, ਤੁਹਾਡੀ ਆਪਦੇ ਪੰਜਾਬ ਲਈ ਗੱਲ ਕਰਦਾ, ਆਪਦੇ ਖਿੱਤੇ ਦੀ ਗੱਲ ਕਰਦਾ ਬੰਦਾ ਯਾਰ। ਸਰਦਾਰ ਸੁਖਪਾਲ ਸਿੰਘ ਖਹਿਰਾ ਆਪਦੇ ਪੰਜਾਬ ਦੀ ਗੱਲ ਕਰਦਾ, ਕੌਮ ਦੀ ਗੱਲ ਕਰਦਾ, ਆਪਦੇ ਖਿੱਤੇ ਦੀ ਗੱਲ ਕਰਦਾ। ਸਰਦਾਰ ਸਾਹਿਬ ਜੇ ਅੱਜ ਤੱਕ ਵੀ ਨਾ ਬੋਲੇ, ਤੁਹਾਡਾ ਹੁਣ ਦਾ ਮੁੱਖ ਮੰਤਰੀ ਕੋਈ ਵੀ ਨਹੀਂ ਤੁਹਾਡਾ ਉਸ ਪੁਆਇੰਟ ਤੇ ਬੋਲ ਰਿਹਾ। ਜਿਹੜੇ ਮਰਜ਼ਾਦਾ ਭਾਲ ਭਾਲਦੇ ਨੇ, ਜਿਹੜੇ ਮਰਜ਼ਾਦਾ ਕਹਿੰਦੇ ਨੇ ਸਾਨੂੰ ਮਰਜ਼ਾਦਾ ਮਿਲਣੀ ਚਾਹੀਦੀ, ਤੁਸੀਂ ਬੋਲੇ ਕਿੱਥੇ ਜੇ ਪੰਜਾਬ ਦੇ ਲਈ ਯਾਰ?
ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ Jagmeet singh khappian wali। ਅੱਜ ਅਸੀਂ ਗੱਲਬਾਤ ਕਰਾਂਗੇ ਵਿਧਾਨ ਸਭਾ ਦੇ ਵਿੱਚ ਪਿਛਲੇ ਦਿਨਾਂ ਤੋਂ ਲੈ ਕੇ ਕਾਫੀ ਕਾਵਾਂ ਰੌਲੀ ਚੱਲਦੀ ਪਈ ਹੈ ਤੇ ਹੋਰ ਪੰਜਾਬ ਦੇ ਬਹੁਤ ਸਾਰੇ ਮਸਲੇ ਹੈਗੇ ਨੇ। ਸਾਡੇ ਨਾਲ ਐਡਵੋਕੇਟ ਹਰਪਾਲ ਸਿੰਘ ਖਹਿਰਾ ਜੀ ਨੇ, ਸਵਾਗਤ ਹੈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਖਹਿਰਾ ਸਾਹਿਬ, ਠੀਕ ਠਾਕ ਹੋ?
ਬੜਾ ਵਧੀਆ, ਬੜੀ ਮਹਾਰਾਜ ਦੀ ਕਿਰਪਾ ਜੀ।
ਵਿਧਾਨ ਸਭਾ 'ਚ ਬੜਾ ਕਾਵਾਂ ਰੌਲੀ ਚੱਲੀ ਜਾਂਦੀ ਆ
ਦੇਖੋ, ਕਈ ਦਿਨਾਂ ਦੇ ਆਪਾਂ ਕਈ ਦਿਨਾਂ ਤੋਂ ਲੱਗੀਏ ਤੇ ਲਗਾਤਾਰ ਇੱਕੋ ਗੱਲ ਚੱਲ ਰਹੀ ਹੈ।
ਜੀ।
ਮੈਂ ਬੜਾ ਧਿਆਨ ਨਾਲ ਸੁਣਦਾ ਜਦੋਂ ਲੀਡਰ ਕਹਿੰਦੇ ਨੇ ਮਰਜ਼ਾਦਾ ਤੋਂ ਬਾਹਰ ਜਾ ਰਿਹਾ ਕੰਮ।
ਹੂੰ
ਤਕਰੀਬਨ ਅੱਜ ਕੱਲ ਪੰਜਾਬ 'ਚ ਇੱਕੋ ਗੱਲ ਹੈ ਕਿ ਜੀ ਵਿਧਾਨ ਸਭਾ ਦੇ ਅੰਦਰ ਲੀਡਰਾਂ ਦੀ ਰਿਸਪੈਕਟ ਹੋਣੀ ਚਾਹੀਦੀ ਹੈ, ਮਰਜ਼ਾਦਾ ਭੰਗ ਕਰਤੀ।
ਮਰਿਆਦਾ ਭੰਗ ਕਰਤੀ ਗਏ।
ਦੇਖੋ, ਇੱਕ ਸੁਖਪਾਲ ਸਿੰਘ ਖਹਿਰਾ ਹੈ, ਚਲੋ ਉਹਦੀ ਮੈਂ ਰਿਸਪੈਕਟ ਕਰਦਾ ਕਿਉਂਕਿ ਉਹ ਲੀਡਰ ਇੱਕ ਹੈ ਜਿਹੜਾ ਪੰਜਾਬ ਦੇ ਲਈ ਬੋਲਦਾ, ਆਪਦੀ ਕੌਮ ਲਈ ਬੋਲਦਾ।
ਹਾਂ।
ਬਾਕੀ ਬੰਦੇ ਯਾਰ ਜਿਨ੍ਹਾਂ ਨੇ ਪੰਜਾਬ ਖਾਧਾ ਹੈ, ਤੁਸੀਂ ਪੰਜਾਬ ਨੂੰ ਵੇਚਿਆ ਸੀ ਦਿੱਲੀ ਦੇ ਸਾਹਮਣੇ, ਆਪਦੇ ਹਿੱਤਾਂ ਦੇ ਲਈ ਤੁਸੀਂ ਪੰਜਾਬ ਦਾ ਬੇੜਾ ਗਰਕ ਕਰਤਾ, ਤੇ ਯਾਰ ਤੁਸੀਂ ਮਰਜ਼ਾਦਾ ਨਾਲ ਕੀਤਾ ਸੀ ਉਹ ਕੰਮ।
ਹੂੰ ਜੀ, ਹੂੰ ਹੂੰ
ਮੈਂ ਤਾਂ ਸਿੱਧੀ ਸਪਸ਼ਟ ਗੱਲ ਕਹਿਣਾ ਕਿ ਜਿਹੋ ਜਿਹੇ ਕਰਮ ਇਹਨਾਂ ਲੀਡਰਾਂ ਨੇ ਕੀਤੇ ਨੇ, ਇੱਕ ਦੂਜੇ ਪ੍ਰਤੀ ਇਹਨਾਂ ਦੇ ਛਿੱਤਰੋ ਛਿੱਤਰੀ ਹੋਣਾ ਚਾਹੀਦਾ। ਇਹਨਾਂ ਨੂੰ ਲੋਕ ਵੇਖਣ ਇਹਨਾਂ ਦੀਆਂ ਕਰਤੂਤਾਂ ਬਾਹਰ, ਇਹਨਾਂ ਨੇ ਕੀਤਾ ਕੀ ਸੀ ਪੰਜਾਬ ਦੇ ਅੰਦਰ ਯਾਰ ਤੁਸੀਂ ਪਿਛਲੇ ਸਾਲ ਚਲੇ ਜਾਓ, ਦਸ ਸਾਲ ਪਿੱਛੇ ਚਲੇ ਜਾਓ, ਵੀਹ ਸਾਲ ਪਿੱਛੇ ਚਲੇ ਜਾਓ, ਕੋਈ ਵੀ ਤੁਸੀਂ ਪੰਜਾਬ ਦੇ ਹਿੱਤ ਦੀ ਗੱਲ ਨਹੀਂ ਕਰ ਰਹੇ।
ਜੀ। ਹੂੰ
ਤੁਸੀਂ ਜੋ ਪੂਰਬੀਆ ਸੁੱਟਿਆ ਪੰਜਾਬ ਦੇ ਅੰਦਰ, ਤੁਸੀਂ ਇੱਕ ਗੱਲ ਨਹੀਂ ਕੀਤੀ ਉਸ ਦੇ ਉੱਪਰ।
ਹੂੰ
ਪੰਜਾਬ ਦਾ ਯੂਥ ਬਾਹਰ ਜਾਂਦਾ, ਤੁਸੀਂ ਕਹਿੰਦੇ ਅਸੀਂ ਦਸ ਦਸ ਲੱਖ ਰੁਪਏ ਬੈਂਕਾਂ 'ਚ ਦਵਾਵਾਂਗੇ, ਤੁਸੀਂ ਪੰਜਾਬ ਦੀ ਗੱਲ ਕੀਤੀ?
ਜੀ।
ਇੱਥੇ ਆ ਕੇ ਬਾਹਰ ਦੀ ਸਟੇਟ ਦੇ ਬੰਦੇ ਜੌਬ ਕਰਦੇ ਨੇ, ਤੁਹਾਡੇ ਮੁੰਡੇ ਵਿਹਲੇ ਤੁਰੇ ਫਿਰਦੇ ਨੇ, ਉਹਨਾਂ ਨੂੰ ਇੰਟਰਵਿਊ ਦੇ ਵਿੱਚੋਂ ਕੱਢਿਆ ਜਾਂਦਾ, ਤੁਸੀਂ ਬੋਲੇ ਉਸ ਪੁਆਇੰਟ ਦੇ ਉੱਪਰ?
ਹੂੰ।
ਸੁਪਰੀਮ ਕੋਰਟ ਕਹਿੰਦੀ ਹੈ ਕਿ ਸਿੱਖ ਜੱਜਾਂ ਨੂੰ ਨੈਗਲੈਕਟ ਕੀਤਾ ਗਿਆ ਉੱਪਰ, ਕਿਉਂ ਕੀਤਾ ਗਿਆ?
ਹੂੰ।
ਤੁਸੀਂ ਲੀਡਰ ਉਦੋਂ ਮਰੇ ਹੋਏ ਸੀ।
ਜੀ।
ਕਿੰਨੇ ਕੁ ਸਿੱਖ ਜੱਜ ਰਹਿ ਗਏ ਨੇ ਹਾਈ ਕੋਰਟ ਦੇ ਅੰਦਰ?
ਜੀ।
ਉਹਨਾਂ ਪੁਆਇੰਟ ਤੇ ਤੁਸੀਂ ਕਿਤੇ ਬੋਲੇ ਪੰਜਾਬ ਦੇ ਅੰਦਰ?
ਜੀ।
ਅਜੇ ਕਹਿੰਦੇ ਹੋ ਜੀ ਪੰਜਾਬ ਦੇ ਅੰਦਰ ਵਿਧਾਨ ਸਭਾ ਦੇ ਵਿੱਚ ਮਰਜ਼ਾਦਾ ਨਹੀਂ। ਯਾਰ, ਤੁਹਾਡੇ ਕਰਮਾਂ ਦੇ ਮੁਤਾਬਕ ਤੁਹਾਨੂੰ ਤਾਂ ਮਰਜ਼ਾਦਾ ਚਾਹੀਦੀ ਨਹੀਂ।
ਹੂੰ।
ਮੈਂ ਤੁਹਾਨੂੰ ਕਹਾਂ, ਦੋ ਚਾਰ ਲੀਡਰ ਨੇ, ਜਿਵੇਂ ਮੈਂ ਦੇਖੋ, ਚਾਹੇ ਮੈਂ ਉਹਦੀ ਪਾਰਟੀ ਦਾ ਕੋਈ ਮੈਂਬਰ ਨਹੀਂ, ਮੇਰਾ ਕੋਈ ਲਿੰਕ ਨਹੀਂ, ਸਰਦਾਰ ਸਿਮਰਨਜੀਤ ਸਿੰਘ ਮਾਨ ਆ ਯਾਰ, ਤੁਹਾਡੀ ਕੌਮ ਲਈ ਬੋਲਦਾ, ਤੁਹਾਡੀ ਆਪਦੇ ਪੰਜਾਬ ਲਈ ਗੱਲ ਕਰਦਾ, ਆਪਦੇ ਖਿੱਤੇ ਦੀ ਗੱਲ ਕਰਦਾ ਬੰਦਾ ਯਾਰ।
ਹੂੰ।
ਸਰਦਾਰ ਸੁਖਪਾਲ ਸਿੰਘ ਖਹਿਰਾ ਆਪਦੇ ਪੰਜਾਬ ਦੀ ਗੱਲ ਕਰਦਾ, ਕੌਮ ਦੀ ਗੱਲ ਕਰਦਾ, ਆਪਦੇ ਖਿੱਤੇ ਦੀ ਗੱਲ ਕਰਦਾ।
ਹੂੰ।
ਲੀਡਰ ਤਾਂ ਉਹ ਨੇ ਯਾਰ।
ਹੂੰ।
ਹੁਣ ਇਹਨਾਂ ਦੇ ਬਰਾਬਰ ਤੁਸੀਂ ਆਰਐਸਐਸ ਆ ਜਾਓ ਜਾਂ ਭਾਜਪਾ ਆ ਜਾਓ, ਆਪਦੀ ਕੌਮ ਦੀ ਗੱਲ ਕਰਦੇ ਨੇ, ਆਪਦੇ ਖਿੱਤੇ ਦੀ ਗੱਲ ਕਰਦੇ ਨੇ। ਪਰ ਤੁਸੀਂ ਪੰਜਾਬ ਦੇ ਲੀਡਰਾਂ ਨੇ ਉੱਠ ਕੇ ਤੁਸੀਂ ਕਹੋ ਕਿ ਸਾਨੂੰ ਮਰਜ਼ਾਦਾ ਬਹਾਲ ਚਾਹੀਦੀ ਹੈ, ਬਿਲਕੁਲ ਨਹੀਂ ਚਾਹੀਦੀ। ਮੈਂ ਤੇ ਲਫ਼ਜ਼ ਕਰੂੰਗਾ ਕਿ ਪੰਜਾਬ ਦੇ ਅੰਦਰ ਅੱਜ ਜੇ ਜਸਟਿਸ ਨਹੀਂ ਮਿਲਦਾ ਜਾਂ ਪ੍ਰੋਬਲਮ ਆ ਰਹੀਆਂ ਨੇ, ਜਿਹਨੂੰ ਸੁਪਰੀਮ ਕੋਰਟ ਨੇ ਸਮਝਿਆ,
ਹੂੰ। ਜੀ।
ਸੁਪਰੀਮ ਕੋਰਟ ਨੇ ਕਿਹਾ ਕਿ ਤੁਸੀਂ ਸਿੱਖ ਜੱਜਾਂ ਨੂੰ ਨਫ਼ਰਤ ਕਿਉਂ ਕਰਦੇ ਹੋ ਯਾਰ, ਕਿਉਂ ਨਹੀਂ ਤੁਸੀਂ ਸਿਲੈਕਟ ਕਰ ਰਹੇ ਸਿੱਖ ਜੱਜ?
ਹੂੰ। ਜੀ।
ਜਦ ਕਿ ਇਸ ਮੁੱਦੇ ਦੇ ਉੱਪਰ ਕਿਤੇ ਵੀ ਵਿਧਾਨ ਸਭਾ 'ਚ ਅੱਜ ਤੱਕ ਇਹ ਬੋਲੇ ਆ ਕੇ ਪੰਜਾਬ ਦੇ ਲਈ ਯਾਰ?
ਕੋਈ ਨਹੀਂ ਬੋਲਿਆ।
ਪੰਜਾਬ ਦਾ ਵਿੱਚ ਡੀਆਈਜੀ, ਆਈਜੀ, ਡੀਜੀਪੀ ਕੌਣ ਹੈ, ਬੋਲੇ ਜੇ ਕਿਤੇ? ਇੱਕ ਮੈਨੂੰ ਗੱਲ ਤੋਂ ਬੜਾ ਇਹਨਾਂ ਦੇ ਗੁੱਸਾ ਚੜ੍ਹਦਾ ਹੈ ਜਦੋਂ ਪੰਜਾਬ ਦੇ ਸਿੱਖ ਲੀਡਰ ਬੋਲਦੇ ਨੇ ਜੀ ਇਹ ਸਾਰਿਆਂ ਦੇ ਲਈ ਸਾਂਝਾ ਹੈ। ਯਾਰ, ਤੁਹਾਨੂੰ ਪਤਾ ਪੰਜਾਬ ਮਿਲਿਆ ਕਿਵੇਂ ਸੀ?
ਹੂੰ।
ਇਸ ਪੰਜਾਬ ਨੂੰ, ਇਸ ਹਿੰਦੁਸਤਾਨ ਨੂੰ ਆਜ਼ਾਦ ਕਰਾਉਣ ਵਾਲੀ ਪੱਗ ਕਿੰਨੀ ਫਾਂਸੀ ਚੜ੍ਹੀ ਹੈ, ਕਿੰਨੇ ਅਸੀਂ ਜੇਲ੍ਹਾਂ 'ਚ ਗਏ ਆ, ਤੇ ਸਾਡੇ ਕੋਲ ਇੱਕ ਸਟੇਟ ਦੇ ਸਾਡੇ ਕੋਲ ਬੰਦੇ ਨਹੀਂ ਚਾਹੀਦੇ।
ਜੀ। ਹੂੰ। ਹੂੰ।
ਫਿਰ ਤੁਸੀਂ ਬਾਹਰ ਹੋ ਜਾਓ ਨਾ, ਇੱਥੇ ਯਾਦਵ ਨੂੰ ਲੈ ਤੁਸੀਂ ਤੁਸੀਂ ਜੋ ਜਿਹੜੇ ਲੀਡਰ ਬੈਠੇ ਹੋ, ਉਹ ਸਮਾਂ ਆ ਜਾਏਗਾ ਜਦੋਂ ਤੁਹਾਨੂੰ ਖਿੱਚ ਕੇ ਬਾਹਰ ਕੱਢ ਦੇਣਗੇ ਲੋਕ।
ਹੂੰ। ਹੂੰ।
ਕਿਤੇ ਸੋਚਿਆ ਕਿ ਪੰਜਾਬ ਦੇ ਅੰਦਰ ਸਾਡੀ ਪੰਜਾਬ ਦੇ ਲੋਕਾਂ ਦੀ ਗਿਣਤੀ ਘਟ ਰਹੀ ਹੈ? ਕੋਈ ਸਾਨੂੰ ਹੈ ਹੀ ਨਹੀਂ।
ਪੰਜਾਬ ਦੀ ਖੇਤਰੀ ਪਾਰਟੀ ਫਿਰ ਇਕੱਠੀ ਹੁੰਦੀ ਹੈ, ਪਹਿਲਾਂ ਪਾਰਟ ਕੀ ਸੀ ਸਾਰੀ?
ਕਿਵੇਂ
ਉਹ ਪੰਜਾਬ ਦੀ ਖੇਤਰੀ ਪਾਰਟੀ ਫਿਰ ਇਕੱਠੀ ਹੋ ਰਹੀ ਹੈ, ਪਹਿਲਾਂ ਸਾਰੀ ਪਾਰਟ ਕੀ ਸੀ ਆਪਸ ਦੇ ਵਿੱਚ, ਕਹਿੰਦੇ ਕਿ ਪੰਜਾਬ ਦੇ ਭਲੇ ਦੀ ਗੱਲ ਕਰੂਗੀ।
ਯਾਰ, ਪੰਜਾਬ ਦੀ ਖੇਹ ਨਾਲ ਭਲਾ ਕਰਨਾ ਹੈ। ਹੁਣ ਸੁਣੋ, ਇਹਨਾਂ ਦੇ ਇੱਕ ਪੁਰਾਣਾ ਲੀਡਰ ਹੈ ਜਿਹੜਾ ਵਾਪਸ ਆਇਆ, ਉਹਦੀ ਅਖਬਾਰ ਦੀ ਕਟਿੰਗ ਉਹਦਾ ਆਪਦਾ ਬਿਆਨ ਹੈ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਪੋਸ਼ਾਕ ਉਹ ਸਾਧ ਕੋਲ ਲੈ ਕੇ ਕੌਣ ਗਿਆ ਸੀ?
ਜੀ।
ਉਹ ਲੀਡਰ ਕਹਿੰਦਾ ਕਿ ਮੈਂ ਤਾਂ ਉਸ ਪਾਰਟੀ 'ਚ ਜ਼ਿੰਦਗੀ 'ਚ ਵਾਪਸ ਹੀ ਨਹੀਂ ਜਾਣਾ ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੌਹੀਨ ਹੋਈ ਹੈ।
ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਸਾਧ ਦੇ ਚੇਲਿਆਂ ਨੇ, ਤੇ ਅੱਜ ਕੀ ਹੋ ਗਿਆ ਸੀ ਯਾਰ? ਸਿੱਖ ਕੌਮ ਇਹੋ ਜਿਹੀ ਕੌਮ ਥੋੜਾ ਸੀ। ਉਸ ਕੌਮ ਦੇ ਜਿੱਥੇ ਜਰਨੈਲ ਹੀ ਇਹੋ ਜਿਹੇ ਹੋਣਗੇ, ਉਹ ਕੌਮ ਕਿਵੇਂ ਸਟੈਬਲਿਸ਼ ਹੋਊਗੀ ਯਾਰ?
ਹੂੰ
ਜਿਸ ਕੌਮ ਦੇ ਲੀਡਰ ਨੂੰ ਇਹ ਫਿਕਰ ਹੋਵੇ ਕਿ ਮੇਰੀ ਤੇ ਮੇਰੇ ਪੁੱਤਰ ਦੀ ਜਿਹੜੀ ਕੁਰਸੀ ਬਚ ਜੇ, ਮੇਰੇ ਤੇ ਮੇਰੇ ਪੁੱਤਰ ਨੂੰ ਰਾਜ ਮਿਲ ਜੇ, ਸਾਡੇ ਵੱਲ ਢੱਠੇ ਖੂਹ ਜਾਵੇ ਇਹ ਧਰਮ ਤੇ ਸਾਡੇ ਵੱਲ ਢੱਠੇ ਖੂਹ ਜਾਵੇ ਇਹ ਪੰਜਾਬ।
ਗੁਰੂ ਗੋਬਿੰਦ ਸਿੰਘ ਦੇ ਨਾਲੋਂ ਜ਼ਰੂਰੀ ਉਹਨਾਂ ਨੂੰ ਕੁਰਸੀ ਹੋ ਗਈ।
ਦੇਖੋ, ਮੈਂ ਇੱਕ ਤੁਹਾਨੂੰ ਫਿਰ ਉੱਥੇ ਵਾਪਸ ਮੈਂ ਚਲੇ ਜਾਣਾ। ਕਈ ਵਾਰ ਮੈਨੂੰ ਜਿਸ ਦੇਸ਼ ਨੂੰ ਇਹ ਮਾੜਾ ਕਹਿੰਦੇ ਨੇ, ਲਹਿੰਦੇ ਪੰਜਾਬ ਨੂੰ ਮਾੜਾ ਕਹਿੰਦੇ ਨੇ, ਯਾਰ ਉੱਥੇ ਹਜ਼ਰਤ ਮੁਹੰਮਦ ਸਾਹਿਬ ਦੀ ਬੜੀ ਇੱਜ਼ਤ।
ਹੂੰ
ਕਿਸੇ ਵੀ ਦੁਨੀਆ ਦੇ ਉੱਪਰ ਕਿਸੇ ਬੰਦੇ ਦੀ ਜੁਰਤ ਨਹੀਂ ਜੋ ਹਜ਼ਰਤ ਮੁਹੰਮਦ ਸਾਹਿਬ ਬਾਰੇ ਇੱਕ ਲਫ਼ਜ਼ ਬੋਲ ਜੇ।
ਜੀ।
ਤੇ ਧੰਨ ਸਾਡੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਿਨ੍ਹਾਂ ਨੇ ਐਡੀ ਵੱਡੀ ਕੁਰਬਾਨੀ ਕੀਤੀ, ਤੇ ਯਾਰ ਇੱਕ ਐਮਐਲਏ ਦੀ ਟਿਕਟ ਮਗਰ ਭੱਜਦੇ ਫਿਰਦੇ ਨੇ ਪਿਓ ਪੁੱਤਰ ਯਾਰ।
ਹੂੰ ਹੂੰ ਹੂੰ
ਸ਼ਾਇਦ ਰੱਬ ਮਹਾਰਾਜ ਦੀ ਕਿਰਪਾ ਰਹੀ, ਸ਼ਾਇਦ ਤੁਹਾਡੇ ਖਾਨਦਾਨ ਚ ਆਵੇ ਹੀ ਨਾ, ਕਿਉਂਕਿ ਤੁਸੀਂ ਇੱਕ ਆਪਦੇ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜਿਨ੍ਹਾਂ ਨੇ ਤੁਹਾਡੇ ਲਈ ਇੰਨਾ ਕੁਝ ਕੀਤਾ, ਤੇ ਉੱਨੀ ਸੌ ਇੱਕੀ ਦੇ ਵਿੱਚ ਜਿਵੇਂ ਜਥੇਦਾਰ ਕਰਤਾਰ ਸਿੰਘ ਝੱਬਰ ਤੇ ਸਰਦਾਰ ਲਛਮਣ ਸਿੰਘ ਧਾਰੋਵਾਲ ਨੇ ਸ਼ੁਰੂ ਕੀਤਾ ਤੁਹਾਡਾ ਅਕਾਲੀ ਦਲ, ਤੇ ਤੁਸੀਂ ਕਿੱਥੇ ਆ ਗਏ ਹੋ ਯਾਰ?
ਹੂੰ ਹੂੰ
ਕਿਤੇ ਕਾਸ਼ ਤੁਸੀਂ ਕਿਤੇ ਕੌਮ ਨਾਲ ਖਲੋ ਜਾਓ ਤੇ ਕੌਮ ਤੁਹਾਨੂੰ ਘਰੋਂ ਕੱਢ ਕੇ ਤੁਹਾਨੂੰ ਰਾਜ ਦੇ ਦੇ।
ਵਰਕਰ ਕਹਿੰਦੇ ਆ ਕਿ ਜਲਦ ਸਾਡਾ ਬੀਜੇਪੀ ਨਾਲ ਸਮਝੌਤਾ ਹੋਣ ਜਾ ਰਿਹਾ ਤੇ ਸਮਝੌਤੇ ਤੋਂ ਬਾਅਦ ਸਰਕਾਰ ਸਾਡੀ ਪੱਕੀ ਹੈ।
ਮੈਂ ਕਹਿਣਾ ਜ਼ਿੰਦਗੀ 'ਚ ਨਹੀਂ ਆਉਂਦੀ ਜੀ, ਜਿੰਨਾ ਮਰਜ਼ੀ ਲਿਖਾ ਲਓ, ਇਹ ਨਹੀਂ ਦੁਬਾਰਾ ਆਉਂਦੇ, ਕਿਉਂਕਿ ਜੇ ਜਾਣਗੇ ਭਾਜਪਾ, ਭਾਜਪਾ ਆਪ ਵੀ ਖਤਮ ਹੋ ਜੂਗੀ ਇਸ ਪੁਆਇੰਟ ਤੇ। ਕਾਰਨ ਕੀ ਹੈ? ਅਸੀਂ ਲੱਖ ਮਾੜੇ ਹੋਈਏ, ਮੈਂ ਕਹਿੰਦਾ ਅਸੀਂ ਕਿਸੇ ਡੇਰੇਵਾਦ ਨੂੰ ਮੰਨਦੇ ਹੋਈਏ, ਪਰ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਗੱਲ ਆਵੇਗੀ, ਗੁਰੂ ਗ੍ਰੰਥ ਸਾਹਿਬ ਦੀ ਗੱਲ ਆਵੇਗੀ, ਤਾਂ ਪੰਜਾਬ ਦਾ ਬੱਚਾ ਬੱਚਾ ਹੀ ਉਧਰ ਤੁਰ ਜਾਂਦਾ।
ਹੂੰ
ਠੀਕ ਆ, ਸਾਡੇ 'ਚ ਬਹੁਤ ਲੋਕ ਨਿਕੰਮੇ ਨੇ, ਅਸੀਂ ਘਟੀਆ ਲੋਕ ਵੀ ਹੈਗੇ ਆ ਜਿਹੜੇ ਅੱਜ ਵੀ ਅਸੀਂ ਉਹਨਾਂ ਟਰਾਲੀਆਂ 'ਤੇ ਚੜ੍ਹੇ ਫਿਰਦੇ ਆ, ਪਰ ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਉੱਥੇ ਕੋਈ ਨਹੀਂ। ਠੀਕ ਹੈ, ਇਹ ਲੋਕ ਮਰਾ ਦਿੰਦੇ ਨੇ, ਇਹ 'ਚ ਕੋਈ ਨੋ ਡਾਊਟ, ਜਿਹੜਾ ਇਹਨਾਂ ਦੇ ਖਿਲਾਫ ਬੋਲਦਾ ਕਿਸੇ ਨੂੰ ਜ਼ਹਿਰ ਦਿੰਦੇ ਨੇ, ਕਿਸੇ ਦਾ ਐਕਸੀਡੈਂਟ ਕਰਾਉਂਦੇ ਨੇ, ਕਿਸੇ ਨੂੰ ਗੋਲੀ ਮਰਾਉਂਦੇ ਨੇ, ਪਰ ਕਿੰਨਿਆਂ ਕੁ ਨੂੰ ਮਰਾ ਲਓਗੇ?
ਹੂੰ ਹੂੰ
ਆਖਰ ਤਾਂ ਮੌਤ ਤਾਂ ਤੁਹਾਡੇ ਨੂੰ ਹੀ ਆਉਣੀ ਹੈ, ਤੇ ਕਿੰਨਾ ਕੁ ਚਿਰ ਬਚੋਗੇ?
ਹੂੰ ਕੁਝ ਮੀਡੀਆ ਸਰਕਾਰ ਨੇ ਦਬਾ ਲਿਆ ਤੇ ਬਹੁਤ ਸਾਰਾ ਤਾਂ ਸਰਕਾਰੀ ਐਡਾਂ ਨਾਲ ਪੱਕਾ ਹੋ ਗਿਆ। ਪੰਜਾਬ ਦੇ ਵਿੱਚ ਬਹੁਤ ਕੁਝ ਹੋ ਰਿਹਾ। ਕਿਸਾਨਾਂ ਦੇ ਪੱਖ ਤੋਂ ਗੱਲ ਕਰੀਏ ਤੇ ਇੱਕ ਸਪੇਨ ਤੋਂ ਆਏ ਜੋੜੇ ਦੀ ਗੱਲ ਕਰੀਏ ਤਾਂ ਪੰਜਾਬ ਦਾ ਵੀ ਗੋਦੀ ਮੀਡੀਆ ਬਣ ਗਿਆ ਤੇ ਸੈਂਟਰ ਦਾ ਤਾਂ ਗੋਦੀ ਹੈ ਹੀ ਹੈ ਸੀਗਾ। ਉਹਨਾਂ ਦਾ ਰੇਪ ਹੁੰਦਾ ਕੋਈ ਬੋਲਿਆ ਤੱਕ ਹੀ ਨਹੀਂ।
ਦੇਖੋ, ਜਿਹੜੇ ਲੋਕਾਂ ਨੂੰ ਮਾੜਾ ਕਹਿੰਦੇ ਸੀ ਤਾਲਿਬਾਨ ਨੂੰ, ਜਿਹੜੇ ਪਾਕਿਸਤਾਨ ਨੂੰ ਅਸੀਂ ਗਲਤ ਕਹਿੰਦੇ ਆ, ਯਾਰ ਉੱਥੇ ਉਹ ਕੁੜੀ ਧੀ ਆ, ਉਹ ਸੇਫ ਤੁਰੀ ਫਿਰਦੀ ਹੈ।
ਹੂੰ ਹੂੰ
ਜਦੋਂ ਇੰਡੀਆ ਚ ਆਉਂਦੀ ਹੈ, ਜੋ ਉਹਦੇ ਕੋਸ ਕੁੜੀ ਨਾਲ ਹੋਇਆ ਸੱਤ ਬੰਦਿਆਂ ਨੂੰ ਰੇਪ, ਯਾਰ ਐਦੂ ਤੇ ਬੇਸ਼ਰਮੀ ਵੀ ਕੋਈ ਹੋਊਗੀ? ਮੈਂ ਤੁਹਾਨੂੰ ਕਿਉਂ ਕਹਿ ਰਿਹਾ ਤੁਹਾਡੇ ਸਿੱਖ ਲੀਡਰਾਂ ਨੂੰ, ਉਹੀ ਲੋਕ ਤੁਹਾਡੇ ਪੰਜਾਬ ਚ ਇੰਟਰ ਕਰ ਰਹੇ ਨੇ, ਉਹੀ ਲੋਕ ਤੁਹਾਨੂੰ ਖਤਮ ਕਰਨ ਲਈ, ਉਹਨਾਂ ਦੀ ਜਿਹੜੀ ਬੁੱਧੀ ਹੈ ਉਹ ਉਹਨਾਂ ਦੀ ਇਸ ਤੋਂ ਉੱਪਰ ਉੱਠਦੀ ਨਹੀਂ।
ਪਰ ਸਾਡਿਆਂ ਨੂੰ ਤਾਂ ਵਿਧਾਨ ਸਭਾ 'ਚ ਮਰਜ਼ਾਦਾ ਚਾਹੀਦੀ ਹੈ।
ਇਹ ਹਾਂ
ਦੇਖੋ, ਮੈਂ ਕੋਈ ਭਗਵੰਤ ਮਾਨ ਦਾ ਚੇਲਾ ਨਹੀਂ, ਨਾ ਹੀ ਮੇਰਾ ਉਸ ਬੰਦੇ ਨਾਲ ਲਿੰਕ ਹੈ ਕੋਈ, ਪਰ ਮੈਨੂੰ ਇੱਕ ਗੱਲ ਇਹ ਹੈ ਕਿ ਜਿਹੋ ਜੇ ਚਾਹੇ ਭਗਵੰਤ ਮਾਨ ਨੇ ਜੇ ਗਲਤ ਕੀਤਾ ਹੈ ਤੇ ਕੁੱਤੇ ਖਾਣੀ ਉਹਦੇ ਨਾਲ ਵੀ ਚਾਹੀਦੀ ਹੈ, ਤੇ ਜੇ ਇਹਨਾਂ ਨੇ ਗਲਤ ਕੀਤਾ ਹੈ ਤੇ ਸਰਦਾਰ ਸਾਹਿਬ ਛਿੱਤਰੋ ਛਿੱਤਰੀ ਸਾਹਮਣੇ ਲੋਕਾਂ ਦੇ ਦਿਸਣੇ ਚਾਹੀਦੇ।
ਹੂੰ
ਸੋ ਉਹ ਲੜਕੀ ਨਾਲ ਹੋਇਆ ਇੰਡੀਆ 'ਚ ਬਹੁਤ ਜ਼ਿਆਦਾ ਮਾੜਾ ਹੋਇਆ, ਐਦੂ ਤੇ ਮਾੜਾ ਕਿਸੇ ਨਾਲ ਨਹੀਂ ਹੋਣਾ।
ਹੂੰ
ਪਰ ਜਦੋਂ ਅਸੀਂ ਇੱਕ ਮਕਸਦ ਹੀ ਹੋਰ ਬਣਾ ਲਿਆ ਹੈ, ਐਕਸਟਰਾ ਪਾਵਰਾਂ ਦੇ ਦਿੱਤੀਆਂ ਨੇ। ਇੱਕ ਉਹ ਟ੍ਰੇਨ ਦੀ ਫੋਟੋ ਆਈ ਆ ਜਿਸ ਦੇ ਵਿੱਚ ਉਹ ਮੁੰਡੇ ਹੋਛਾਪਣ ਕਰ ਰਹੇ ਨੇ।
ਹਾਂ ਜੀ
ਯਾਰ, ਤੁਹਾਨੂੰ ਧਰਮ ਇਹ ਸਿਖਾਉਂਦਾ ਹੈ?
ਹੂੰ
ਅਸੀਂ ਧਰਮ ਤੇ ਜ਼ੋਰ ਜ਼ਿਆਦਾ ਦੇਤਾ, ਪਰ ਐਕਚੁਅਲੀ ਅਸੀਂ ਉੱਥੇ ਮਰਜ਼ਾਦਾ ਵੇਖਣੀ ਸੀ। ਉਹਨਾਂ ਨੂੰ ਸਿਖਾਇਆ ਕੀ ਹੈ? ਇੱਕੋ ਹੀ ਸਿਖਾਤਾ ਹੈ,
ਪਰ ਉਹ ਤਾਂ ਆਪਦੇ ਦੇਸ਼ 'ਚ ਆਜ਼ਾਦ ਨੇ।
ਪਰ ਉਹ ਯਾਦ ਕਰਕੇ ਕਰ ਰਹੇ ਨੇ। ਇਹ ਆਜ਼ਾਦੀ ਇੰਨੀ ਵੀ ਨਹੀਂ ਹੁੰਦੀ ਕਿ ਆਪਾਂ ਕਿਸੇ ਦੀ ਧੀ ਭੈਣ ਦੀ ਬੇਇੱਜ਼ਤੀ ਕਰ ਦਈਏ।
ਹੂੰ
ਜੇ ਵਰਲਡ ਦੇ ਵਿੱਚ ਤੁਹਾਡਾ ਚਿਹਰਾ ਕੀ ਰਹਿ ਗਿਆ? ਤੁਸੀਂ ਤਾਂ ਲੋਕਾਂ ਨੂੰ ਗਾਲਾਂ ਕੱਢਦੇ ਜੀ, ਤੁਸੀਂ ਤਾਂ ਲੋਕਾਂ ਨੂੰ, ਉਹਦੇ ਤਾਲਿਬਾਨ ਤੁਹਾਡੇ ਨਾਲੋਂ ਤਾਂ ਚੰਗੇ ਨੇ, ਜਿਹੜੀ ਕੁੜੀ ਸੇਫ ਆਈ ਹੈ ਉੱਥੇ।
ਹੂੰ ਹੂੰ
ਸਰਦਾਰ ਸਾਹਿਬ, ਜਿੱਥੇ ਇੱਜ਼ਤ ਨਹੀਂ, ਉਹ ਦੇਸ਼ ਕਾਹਦਾ ਹੈ?
ਹੂੰ ਹੂੰ
ਕਿਉਂਕਿ ਸਾਡੇ ਸਿੱਖਾਂ ਨਾਲ ਤਾਂ ਹੋਈ ਹੈ।
ਹੂੰ
ਜਦੋਂ ਵੀ ਹੁੰਦੀ ਹੈ ਇੱਥੇ ਕੋਈ ਵੀ ਬਾਹਰਲਾ ਬੰਦਾ ਆਉਂਦਾ ਤੇ ਸਭ ਤੋਂ ਪਹਿਲਾਂ ਮੈਂ ਅੱਗੇ ਕਹਿੰਦਾ ਹੁੰਨਾ, ਹਿੰਦੁਸਤਾਨ ਦੀ ਜਿਹੜੀ ਇਹ ਗਿਣਤੀ ਹੈ, ਇਹ ਹਮੇਸ਼ਾ ਹੀ ਲੇਡੀਆਂ ਨਾਲ ਧੱਕੇ ਕਰਨੇ, ਲੇਡੀਜ਼ ਨਾਲ ਉਹਨਾਂ ਦੇ ਰੇਪ ਕਰਨੇ, ਚਾਹੇ ਉਹ ਫੋਰਨ ਚ ਕੁੜੀ ਆਈ ਹੈ, ਚਾਹੇ ਸਿੱਖਾਂ ਦੀ ਹੈ, ਚਾਹੇ ਉਹ ਮੁਸਲਮਾਨਾਂ ਦੀ ਧੀ ਹੈ, ਇਹਨਾਂ ਨੇ ਬਲਾਤਕਾਰ ਕਰਕੇ ਚੀਕਾਂ ਤੇ ਸੀਟੀਆਂ ਹੀ ਮਾਰਨੀਆਂ ਹੁੰਦੀਆਂ ਨੇ। ਇਹ ਕੀ ਤੁਹਾਨੂੰ ਤੁਹਾਡੇ ਧਰਮ ਨੇ ਸਿਖਾਇਆ?
ਹੂੰ
ਸਿੱਖੇ ਤੁਸੀਂ ਕੀ ਜੇ ਅਜੇ ਤੱਕ?
ਇਹ ਜਿੱਥੇ ਬਲਾਤਕਾਰ ਹੁੰਦਾ ਉਹਨਾਂ ਸਟੇਟਾਂ ਦੇ ਹੀ ਜਿਨ੍ਹਾਂ ਨੂੰ ਅਸੀਂ ਪ੍ਰਵਾਸੀ ਕਹਿ ਦਿੰਦੇ ਹਾਂ, ਪੰਜਾਬ 'ਚ ਪ੍ਰਵੇਸ਼ ਕਰ ਰਹੇ ਨੇ, ਤੇ ਕਲਚਰ ਤਾਂ ਫਿਰ ਉਹੋ ਜਿਹਾ ਹੀ ਲੈ ਕੇ ਆਉਣਗੇ।
ਸਰਦਾਰ ਸਾਹਿਬ, ਜੇ ਅੱਜ ਤੱਕ ਵੀ ਨਾ ਬੋਲੇ, ਤੁਹਾਡਾ ਹੁਣ ਦਾ ਮੁੱਖ ਮੰਤਰੀ ਕੋਈ ਵੀ ਨਹੀਂ ਤੁਹਾਡਾ ਉਸ ਪੁਆਇੰਟ ਤੇ ਬੋਲ ਰਿਹਾ।
ਹੂੰ
ਜਿਹੜੇ ਮਰਜ਼ਾਦਾ ਭਾਲ ਭਾਲਦੇ ਨੇ, ਜਿਹੜੇ ਮਰਜ਼ਾਦਾ ਕਹਿੰਦੇ ਨੇ ਸਾਨੂੰ ਮਰਜ਼ਾਦਾ ਮਿਲਣੀ ਚਾਹੀਦੀ, ਤੁਸੀਂ ਬੋਲੇ ਕਿੱਥੇ ਜੇ ਪੰਜਾਬ ਦੇ ਲਈ ਯਾਰ?
ਹੂੰ
ਤੁਸੀਂ ਤਾਂ ਭੱਠਾ ਬਹਾ ਕੇ ਰੱਖਿਆ ਪੰਜਾਬ ਸਾਡੇ ਦਾ ਯਾਰ।
ਹੂੰ ਹੂੰ
ਸੋ ਇਹ ਲੋਕਾਂ ਦਾ ਜਿਹੜਾ ਪੀਆਰ ਹੋਣਾ ਪੰਜਾਬ ਦੇ ਅੰਦਰ, ਜੇ ਲੋਕਾਂ ਦੀਆਂ ਧੀਆਂ ਉੱਥੇ ਸੇਫ ਨਹੀਂ, ਯਾਦ ਰੱਖਿਆ ਜੇ ਪੰਜਾਬ ਦਾ ਚਾਹੇ ਮੁਸਲਮਾਨ, ਚਾਹੇ ਹਿੰਦੂ, ਚਾਹੇ ਸਿੱਖ ਹੈ, ਆਉਣ ਵਾਲੇ ਸਮੇਂ ਤੁਹਾਨੂੰ ਇਹੀ ਤਸ਼ੱਦਦ ਤੋਂ ਲੰਘਣਾ ਪੈਣਾ ਪੰਜਾਬ ਚੋਂ।
ਹੂੰ
ਇਹਨੂੰ ਰੋਕੋ। ਜੇ ਸਾਨੂੰ ਰਾਜਸਥਾਨ ਤੇ ਹਿਮਾਚਲ ਚ ਅਸੀਂ ਨਹੀਂ ਇੰਟਰ ਕਰ ਸਕਦੇ ਤੇ ਪੰਜਾਬ ਕੋਈ ਮੁਸ਼ਤਰਕਾ ਖਾਤਾ ਥੋੜਾ ਹੈ, ਜਿਹੜਾ ਮਰਜ਼ੀ ਆਵੇ ਨੂੰ ਉਜਾੜ ਦਿਓ ਪੰਜਾਬ ਨੂੰ ਯਾਰ। ਪੰਜਾਬ ਬਣਿਆ ਕਿਵੇਂ ਸੀ? ਸੈਂਕੜੇ ਸਿਰ, ਲੱਖਾਂ ਸਿਰ ਇਸ ਪੰਜਾਬ ਦੀ ਧਰਤੀ ਲਈ ਗਏ ਨੇ ਤੇ ਤੁਸੀਂ ਚੁੱਕ ਕੇ ਉਹਨਾਂ ਨੂੰ ਫੜਾਤੇ ਜਿਨ੍ਹਾਂ ਨੇ ਪੰਜਾਬ ਤੇ ਹਮਲੇ ਕੀਤੇ ਸੀ ਅੰਗਰੇਜ਼ਾਂ ਦੇ ਨਾਲ ਰਲ ਕੇ, ਅੰਗਰੇਜ਼ਾਂ ਦੇ ਨਾਲ ਰਲ ਕੇ ਪੰਜਾਬ ਤੇ ਹਮਲਾ ਕੀਤਾ ਸੀ ਤੇ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਰਾਜ, ਸਿੱਖ ਰਾਜ ਖਤਮ ਕੀਤਾ ਸੀ ਉਹਨਾਂ ਲੋਕਾਂ ਨੇ। ਤੁਹਾਡੇ ਨਾਲ ਦੋ ਤਿੰਨ ਚਾਰ ਸਟੇਟਾਂ ਹੀ ਚੰਗੀਆਂ ਨੇ, ਜਿਹੜੇ ਬੋਲਦੇ ਤਾਂ ਹੈ ਆਪਦੇ ਲਈ।
ਹੂੰ
ਸੋ ਮੈਂ ਕਹੂੰਗਾ
ਉਹ ਜਿਹੜੇ ਇਹ ਤਾਂ ਇਹ ਤਾਂ ਲੋਕ ਸਾਰੇ ਇਹ ਕਹਿੰਦੇ ਨੇ ਕਿ ਹਮਦਰਦੀ ਅਸੀਂ ਆ ਪੰਜਾਬ ਦੀ, ਜਿੰਨੀ ਸਾਨੂੰ ਹਮਦਰਦੀ ਐ ਨਹੀਂ ਤਾਂ ਕਿਸੇ ਨੂੰ ਹੈ ਹੀ ਨਹੀਂਗੀ।
ਨਹੀਂ, ਉਹ ਤਾਂ ਮਰਜ਼ਾਦਾ ਭਾਲਦੇ ਨੇ ਜੀ ਕਿ ਉਹਨਾਂ ਨੂੰ ਆ ਕੇ ਪਹਿਲਾਂ ਉਹਨਾਂ ਦਾ ਚਾਹ ਪਾਣੀ ਕਰੋ, ਉਹਨਾਂ ਦੀ ਇੱਜ਼ਤ ਕਰੋ। ਆਏ ਨੇ, ਬੜੀ ਇੱਜ਼ਤ। ਕਾਹਦੀ ਇੱਜ਼ਤ? ਤੁਸੀਂ ਇੱਜ਼ਤ ਦੇ ਕਾਬਲ ਹੀ ਨਹੀਂ ਤੁਸੀਂ ਲੋਕ ਯਾਰ।
ਤੁਸੀਂ ਪੰਜਾਬ ਲਈ ਕੀਤਾ ਕੀ? ਪਹਿਲਾਂ ਮੈਨੂੰ ਇੱਕ ਲਫ਼ਜ਼ ਦੱਸ ਦੇਣ, ਪੰਜਾਬ ਲਈ ਕੀ ਕੀਤਾ? ਮੈਂ ਕਹੀ ਜਾਂਦਾ ਸੁਪਰੀਮ ਕੋਰਟ ਨੇ ਉਸ ਗੱਲ ਤੇ ਬੋਲਿਆ, ਤੁਸੀਂ ਮਰੇ ਹੋਏ ਸੀ ਪਹਿਲਾਂ ਬੋਲਣ ਲੱਗੇ ਯਾਰ। ਤੁਹਾਨੂੰ ਨਹੀਂ ਪਤਾ ਕਿਸੇ ਖਿੱਤੇ ਨੂੰ ਜਿਹੜਾ ਜਸਟਿਸ ਮਿਲਦਾ ਉਦੋਂ ਮਿਲਦਾ ਜਦੋਂ ਉਸ ਖਿੱਤੇ ਦੇ ਵਿੱਚੋਂ ਆਪਣੇ ਜੱਜ ਹੋਣ ਯਾਰ।
ਹੂੰ।
ਪਹਿਲੋਂ ਦੇਖੋ, ਹੁਣ ਮਾਫ ਕਰਨਾ, ਗੁਰੂ ਗ੍ਰੰਥ ਸਾਹਿਬ ਨੂੰ ਸਮਝਣਾ ਹੈ, ਸਿੱਖ ਧਰਮ ਨੂੰ ਸਮਝਣਾ ਹੈ ਤੇ ਉਸ ਕੌਮ ਦਾ ਹੀ ਬੰਦਾ ਚਾਹੀਦਾ।
ਪਰ ਇਹਨਾਂ ਬਦਲਾਅ ਆਊਗਾ ਕਿਵੇਂ ਕਿ ਚੰਗੇ ਕਾਬਲ ਲੋਕ ਵਿਧਾਨ ਸਭਾ ਤੱਕ ਪਹੁੰਚਣਗੇ?
ਦੇਖੋ ਗੱਲ ਇਸ ਤਰ੍ਹਾਂ ਹੈ, ਜੇ ਇਸ ਤਰ੍ਹਾਂ ਚੱਲਦੇ ਰਹੇ ਤਾਂ ਸਾਡੀ, ਦੇਖੋ ਮੇਰੀ ਬੇਨਤੀ ਹੈ ਨਹੀਂ ਹੈ, ਜੇ ਸਮਾਂ ਆਇਆ ਤਾਂ ਸਾਡੇ ਲੋਕਾਂ ਨੂੰ ਵੀ ਸੋਚਣਾ ਚਾਹੀਦਾ ਹੈ, ਜਿਹੜੇ ਹੁਣ ਅੱਜ ਉਹਨਾਂ ਇਕੱਠਾਂ 'ਚ ਵਾਪਸ ਚਲੇ ਗਏ ਨੇ, ਜਿਹੜੇ ਡੇਰੇਵਾਦ ਨੂੰ ਜਿਹੜੇ ਪ੍ਰਮੋਟ ਕੀਤਾ ਸੀ, ਜਿਹੜੇ ਡੇਰਿਆਂ ਦੇ ਚੇਲੇ ਸੀ, ਫਿਰ ਸਾਡੀ ਡਿਊਟੀ ਵੀ ਬਣਦੀ ਹੈ ਨਾ ਉੱਥੇ ਬੋਲਣਾ, ਡਿਊਟੀ ਬਣਦੀ।
ਕਿਉਂਕਿ ਇਹ ਹੀ ਤਾਂ ਬਦਲਾਅ ਸਤਾਰਾਂ ਤੋਂ ਲੈ ਕੇ। ਹੂੰ।
ਇਹ ਨਹੀਂ ਨਾ ਚੁੱਪ ਕਰਕੇ ਟਰਾਲੀ ਚੜ੍ਹ ਜਾਓ। ਇਹ ਵੇਖਿਆ ਕਰੋ ਕਿ ਜੇ ਇਹ ਫਿਊਚਰ 'ਚ ਆ ਗਏ ਤਾਂ ਪੰਜਾਬ ਦਾ ਭੱਠਾ ਪਹਿਲਾਂ ਕਿੰਨਾ ਬਹਾਇਆ ਸੀ ਤੇ ਬਾਅਦ 'ਚ ਕਿੰਨਾ ਬਹਾਉਣਾ ਇਹਨਾਂ ਲੀਡਰਾਂ ਨੇ ਪੰਜਾਬ ਦਾ ਭੱਠਾ।
ਹੂੰ।
ਸਾਨੂੰ ਲੋਕਾਂ ਨੂੰ ਬੋਲਣਾ ਪੈਣਾ ਹੈ। ਇਹ ਜ਼ਰੂਰੀ ਨਹੀਂ ਕਿ ਜੇ ਮੈਂ ਐਮਐਲਏ ਬਣਨਾ ਤਾਂ ਹੀ ਬੋਲਣਾ। ਇਹ ਕਿੱਥੇ ਲਿਖਿਆ? ਜੇ ਤੁਸੀਂ ਪੰਜਾਬ ਨੂੰ ਚੰਗਾ ਸਮਝਦੇ ਜੇ, ਆਪਦੀ ਧਰਤੀ ਨੂੰ ਚੰਗਾ ਸਮਝਦੇ ਜੇ, ਆਪਦੇ ਕਲਚਰ ਨੂੰ, ਆਪਦੇ ਸਿੱਖ ਧਰਮ ਨੂੰ ਚੰਗਾ ਸਮਝਦੇ ਜੇ, ਤੇ ਤੁਹਾਨੂੰ ਬੋਲਣਾ ਪੈਣਾ ਹੈ। ਜੇ ਨਾ ਬੋਲੋਗੇ ਫਿਰ ਤਾਂ ਭੇਡਾਂ ਵਰਗੇ ਜਾਂ ਟਰਾਲੀ ਤੇ ਲਾਦੀਆਂ ਚੁੱਪ ਕਰਕੇ ਤੁਰੇ ਫਿਰੇ, ਬਸ ਮੂੰਹ ਲਾ ਛੱਡਿਆ, ਹੀ ਹੀ ਕਰ ਛੱਡੀ, ਪਿੱਛੇ ਤੁਰ ਗਏ।
ਹੂੰ।
ਅਸੀਂ ਲੋਕਾਂ ਨੇ ਤਾਂ ਆਪਦਾ ਬੇੜਾ ਗਰਕ ਕੀਤਾ ਪੰਜਾਬ ਦੇ ਲਈ ਯਾਰ, ਆਪਦੇ ਪੰਜਾਬ ਦਾ ਬੇੜਾ ਗਰਕ ਅਸੀਂ ਲੋਕਾਂ ਨੇ ਕੀਤਾ।
ਹੂੰ।
ਇਹਨਾਂ ਲੀਡਰਾਂ ਨੂੰ ਕਿਉਂ ਨਹੀਂ ਸਵਾਲ ਪੁੱਛਿਆ ਹੈ ਕਿ ਯਾਰ ਸੁਪਰੀਮ ਕੋਰਟ ਬੋਲੀ, ਤੁਸੀਂ ਕਿਉਂ ਨਹੀਂ ਬੋਲਦੇ ਸੀ ਯਾਰ?
ਹੂੰ।
ਤੁਹਾਨੂੰ ਹੈ ਹੀ ਨਹੀਂ। ਯਾਰ ਮੈਂ ਤੈਨੂੰ ਗੱਲ ਦੱਸਾਂ, ਮਾਫ ਕਰਨਾ, ਕਹਿਣਾ ਨਹੀਂ ਬਣਦਾ, ਇਹ ਸਤਿ ਸ਼੍ਰੀ ਅਕਾਲ ਦੇ ਬੋਲੇ ਸੋ ਨਿਹਾਲ ਦੇ ਜਿਹੜੇ ਨਾਰੇ ਸੀ, ਇਹ ਹਿੰਦੁਸਤਾਨ ਦੀ ਹਕੂਮਤ ਵੀ ਲਵਾਉਂਦੀ ਹੈ ਜਦੋਂ ਉੱਥੇ ਬਾਰਡਰਾਂ ਤੇ ਲੜਾਈ ਹੁੰਦੀ।
ਹੂੰ। ਜਦੋਂ ਚੀਨ ਦੇ ਬਾਰਡਰਾਂ ਤੇ।
ਜਦੋਂ ਕਿਤੇ ਵੀ ਲੜਾਈ ਹੁੰਦੀ ਤਾਂ ਉਦੋਂ ਬੋਲੇ ਸੋ ਨਿਹਾਲ ਦੇ ਜਕਾਰੇ, ਪੁਰਾਣੀਆਂ ਵੀਡੀਓ ਕੱਢੋ, ਬਲੈਕ ਐਂਡ ਵਾਈਟ ਨਿਕਲਣਗੀਆਂ ਤੁਹਾਡੀਆਂ, ਇਕੱਤਰ ਦੀ ਲੜਾਈ ਤੇ ਪੈਂਹਠ ਤੇ ਬਾਸਠ ਦੀ।
ਬਿਲਕੁਲ।
ਉਸ ਵਕਤ ਸਿੱਖ ਨਾਰਾ ਮਾਰਦਾ ਹੈ, ਸਿੱਖ ਜਕਾਰਾ ਛੱਡਦਾ ਹੈ ਤੇ ਉੱਥੇ ਜਾ ਕੇ ਹਮਲਾ ਕਰਦਾ ਹੈ। ਤੇ ਸਾਡੇ ਵਿਧਾਨ ਸਭਾ ਹੀ ਦੇਖਿਆ ਸੀ ਜੈ ਹਿੰਦ, ਫਿਰ ਉਹੋ ਜਿਹੇ ਨੇ।
ਹੂੰ।
ਤੁਸੀਂ ਤਾਂ ਬੇੜਾ ਗਰਕ ਕੀਤਾ ਸਰਦਾਰ ਸਾਹਿਬ, ਤੁਸੀਂ ਤਾਂ, ਮੈਂ ਕਹਿਣਾ ਨਹੀਂ, ਮੇਰੀ ਕੋਈ ਦੁਸ਼ਮਣੀ ਨਹੀਂ ਤੁਹਾਡੇ ਨਾਲ, ਮੈਂ ਕੋਈ ਲੀਡਰ ਨਹੀਂ, ਪਰ ਤੁਹਾਡੀ ਨਿੱਕੀ ਨਿੱਕੀ ਗੱਲ ਵਾਚ ਕਰੀਦੀ ਹੈ। ਉੱਥੇ ਤਾਂ ਜਿੱਥੇ ਬੋਲੇ ਸੋ ਨਿਹਾਲ ਦਾ ਉੱਥੇ ਨਾਰਾ ਲਾ, ਉੱਥੇ ਸਤਿ ਸ਼੍ਰੀ ਅਕਾਲ ਬੋਲ ਸਕਦੇ ਹੋ, ਇੱਥੇ ਨਹੀਂ ਤੁਸੀਂ ਬੋਲ ਸਕਦੇ। ਉਦੋਂ ਤੁਹਾਨੂੰ ਲੱਗਦਾ ਹੈ ਕਿ ਅਸੀਂ ਇੱਕ ਧਰਮ ਨੂੰ ਪ੍ਰਮੋਟ ਨਹੀਂ ਕਰਨਾ, ਪਰ ਜਦੋਂ ਉੱਥੇ ਲੜਾਈ ਹੁੰਦੀ ਉਦੋਂ ਇੱਕ ਧਰਮ ਨੂੰ ਪ੍ਰਮੋਟ ਕਰਦੇ ਆ ਆਪਾਂ। ਫਰਕ ਨਹੀਂ ਮੇਰੀ ਗੱਲ ਤੋਂ ਤੁਹਾਨੂੰ ਸਮਝ ਨਹੀਂ?
ਬਿਲ ਬਿਲਕੁਲ ਮੈਂ ਸਮਝ ਗਿਆ ਗੱਲ ਨੂੰ।
ਜਦੋਂ ਲੜਾਈ ਲੜਨੀ ਹੈ, ਟੈਂਕ ਨੇ ਗੋਲਾ ਸੁੱਟਣਾ, ਉਦੋਂ ਤਾਂ ਆਪਾਂ ਕਹਿੰਦੇ ਆ ਬੋਲੇ ਸੋ ਨਿਹਾਲ ਬੋਲ।
ਹੂੰ।
ਜਦੋਂ ਵਿਧਾਨ ਸਭਾ ਚ ਆ ਜਾਂਦੇ ਫਿਰ ਕਹਿੰਦੇ ਆ ਉਹਨੂੰ ਪਤਾ ਲੱਗੇ ਕਿ ਇਹ ਸਿੱਖ ਹੈ।
ਵੀ ਦੁਸ਼ਮਣ ਦੇ ਕੰਨ 'ਚ ਆਵਾਜ਼ ਜਾਵੇ ਤੇ ਉਹਨੂੰ ਐ ਲੱਗੇ ਵੀ ਅਗਲੇ ਪਾਸੇ ਸਿੱਖ ਆ। ਹੂੰ।
ਤੇ ਜਦੋਂ ਸਿੱਖ ਵਿਧਾਨ ਸਭਾ ਚ ਉੱਠ ਕੇ ਕਹਿੰਦਾ ਜੈ ਹਿੰਦ, ਉਦੋਂ ਤਾਂ ਬੋਲ ਦੇਣਾ ਸੀ ਯਾਰ ਸਤਿ ਸ਼੍ਰੀ ਅਕਾਲ, ਉਦੋਂ ਕੋਈ ਡਿਨਾਈ ਥੋੜਾ ਕਰਨਾ ਆਪਾਂ ਇਸ ਚੀਜ਼ ਤੇ। ਪ੍ਰੋਟੋਕਾਲ ਇਹ ਹੈਗਾ, ਪਰ ਆਪਦੇ ਧਰਮ ਤੇ ਵੀ ਆਪਾਂ ਨੂੰ ਐਡੀ ਗੁਨਾਹ ਗੁਨਾਹ ਨਹੀਂ। ਆਪਾਂ ਕਿਤੇ ਵੀ ਮੈਂ ਵੇਖਿਆ ਕਿ ਤੁਸੀਂ ਕੁਝ ਪਾਰਟੀਆਂ ਨੇ ਜਿਹੜੀਆਂ ਬੋਲੇ ਸੋ ਨਿਹਾਲ ਆਪਦੇ ਸਟੇਜ ਤੇ ਨਹੀਂ ਬੋਲਦੀਆਂ ਯਾਰ।
ਤੁਸੀਂ ਪੰਜਾਬ ਦੇ, ਤੁਸੀਂ ਸਿੱਖ ਜੀ,
ਖਾਣਾ ਗੁਰੂ ਘਰਾਂ ਦਾ।
ਫਿਰ ਤੁਸੀਂ ਕਹਿੰਦੇ ਹੋ ਜੀ ਮਰਜ਼ਾਦਾ ਨਹੀਂ। ਮੈਂ ਤਾਂ ਕਹਿੰਦਾ ਮਰਜ਼ਾਦਾ ਚਾਹੀਦੀ ਨਹੀਂ ਤੁਹਾਡੀ ਯਾਰ।
ਹੂੰ
ਮੈਂ ਤਾਂ ਕਹਿੰਦਾ ਜਿਵੇਂ ਤੁਸੀਂ ਪੰਜਾਬ ਲੁੱਟਿਆ ਹੈ, ਰੱਬ ਕਰੇ ਤੁਸੀਂ ਇਸ ਤਰ੍ਹਾਂ ਛਿੱਤਰ ਛਿੱਤਰੀ ਹੋ ਕੇ ਬਾਹਰ ਆਓ, ਤੁਹਾਡਾ ਜਲੂਸ ਅਸੀਂ ਲੋਕ ਵੇਖੀਏ ਕਿ ਤੁਸੀਂ ਆਪਦੇ ਪੰਜਾਬ ਲਈ ਕਿਤੇ ਦੋ ਲਫ਼ਜ਼ ਨਹੀਂ ਬੋਲੇ ਦਿੱਲੀ ਦੇ ਸਾਹਮਣੇ ਯਾਰ।
ਹੂੰ
ਇੱਕ ਸਾਡੇ ਇਹੋ ਜਿਹੇ ਲੋਕ ਨੇ ਜਿਹੜੇ ਕਹਿੰਦੇ ਨੇ, ਮੈਨੂੰ ਕਈ ਵਕੀਲ ਮਿਲੇ ਨੇ, ਕਈ ਮਿਲਦੇ ਨੇ, ਯਾਰ ਮਰਿਆਦਾ ਖਤਮ ਹੋ ਗਈ ਯਾਰ। ਮੈਂ ਉਹਨੂੰ ਕਿਹਾ ਜਦੋਂ ਪੰਜਾਬ ਲੁੱਟਿਆ ਸੀ ਮਰਿਆਦਾ ਨਾਲ ਲੁੱਟਦੇ ਸੀ? ਜਦੋਂ ਗੁਰੂ ਗ੍ਰੰਥ ਸਾਹਿਬ ਗਲੀਆਂ 'ਚ ਗਿਆ ਸੀ, ਸੁੱਟੇ ਸੀ ਜਾ ਕੇ ਗੁਰੂ ਗ੍ਰੰਥ ਸਾਹਿਬ, ਉਹ ਮਰਿਆਦਾ ਨਾਲ ਸੁੱਟੇ ਸੀ?
ਹੂੰ
ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੋਹੀਨ ਹੋਈ, ਮਰਿਆਦਾ ਨਾਲ ਤੋਹੀਨ ਹੋਈ ਸੀ? ਜੇ ਇਹਨਾਂ ਨੇ ਮਰਿਆਦਾ ਨਹੀਂ ਰੱਖੀ ਸਾਡੇ ਲਈ ਤੇ ਫਿਰ ਵਿਧਾਨ ਸਭਾ ਦੇ ਵਿੱਚ ਵੀ ਕੋਈ ਮਰਿਆਦਾ ਨਹੀਂ ਚਾਹੀਦੀ।
ਪੰਜਾਬ ਦੇ ਹਿੱਤ ਵਿੱਚ ਤੇ ਸਾਰਾ ਕੁਝ ਵੇਚਤਾ, ਪਾਣੀ ਵੇਚਤੇ।
ਸਾਰਾ ਕੁਝ ਵੇਚਿਆ, ਪਾਣੀ ਵੇਚਿਆ, ਪੰਜਾਬ ਦੇ ਹਿੱਤ ਵੇਚੇ, ਪੰਜਾਬ ਦੀ ਜਵਾਨੀ ਦਾ ਬੇੜਾ ਗਰਕ ਕਰਤਾ। ਉਦੋਂ ਤੁਹਾਡੀ ਮਰਿਆਦਾ ਨਹੀਂ ਸੀ, ਅੱਜ ਮਰਿਆਦਾ। ਸੋ ਬਹੁਤ ਵਧੀਆ ਹੋਇਆ।
ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ।
ਸਤਿ ਸ੍ਰੀ ਅਕਾਲ।